ਕਾਹਦੀਆਂ ਗੱਲਾਂ ਨੇ, ਖੇਤੀ ਕਰਨ ਲਾਇਆ ਇਹਨੂੰ, ਖੇਤੀ ਕਰਨ ਵਾਲੇ ਦੇ ਮੈਨੂੰ ਦੀਂਹਦੇ ਨਹੀਂ ਲੱਛਣ। ਜਦੋਂ ਵੀ ਦੇਖ ਘਰ ਨੂੰ ਚੱਕ ਕੇ ਡੰਡਾ ਡੋਰਾ ਤੁਰ ਪੈਂਦਾ ਗਾ। ਹੁਣ ਬਾਜ਼ਾਰ ਪਤਾ ਨਹੀਂ ਕੀ ਕਰਨ ਗਿਆ, ਨੇੜੇ ਤੇੜੇ ਦੀਂਹਦਾ ਵੀ ਨਹੀਂ ਕਿਤੇ। ਹੋ ਲੈ, ਉਹ ਆ ਗਿਆ। ਚੱਲ ਸ਼ੁਕਰ ਆ ਮੁੜ ਤਾਂ ਆਇਆ। ਮੈਂ ਜਾਨਾ, ਨਾਲੇ ਪੀਨਾ ਪਾਣੀ ਤੇ ਨਾਲੇ ਮੋਟਰਸਾਈਕਲ ਲੈ ਕੇ ਘਰੇ ਜਾਨਾ। ਜੇ ਨਾ ਪਹੁੰਚਿਆ ਟਾਈਮ ਨਾਲ ਘਰੇ, ਉਹ ਇੱਕ ਘਰੇ ਬੈਠੀ ਹੈਗੀ, ਹੁਣ ਜਾਂਦੇ ਨੂੰ ਮੈਨੂੰ ਕਾਹਦਾ ਗੱਲ ਆ, ਵਿਆਹ ਕਰਾ ਕੇ ਬੰਦਾ ਫਸ ਜਾਂਦਾ। ਆ ਜਾ ਓਏ, ਆ ਜਾ ਬਾਈ।
ਉਹ ਦਾ ਮੇਰਾ ਸਾਲਾ ਮੇਰਾ ਭੱਜਿਆ।
ਆ ਜਾ ਓਏ, ਆ ਜਾ ਬਾਈ। ਉਹਦਾ ਪਤੰਦਰਾ ਹਟਦਾ ਨਹੀਂਗਾ, ਕਰਾਏਗਾ ਮੇਰੇ ਤੋਂ ਕੋਈ ਕਾਂਡ। ਤੜਕੇ ਦਾ ਗਿਆ ਹੈਗਾ ਵੀ ਦੱਸ ਮੋੜਿਆ ਤੂੰ। ਓਏ ਆ ਜਾ, ਆ ਜਾ ਭਰਾਵਾ।
ਕਿਵੇਂ?
2 ਘੰਟੇ ਹੋ ਗਏ ਤੈਨੂੰ।
ਖੇਤ?
2 ਘੰਟੇ ਹੋ ਗਏ ਤੈਨੂੰ ਉਡੀਕੀ ਜਾਂਦੇ ਨੂੰ।
ਕਿਉਂ?
ਓਏ ਮੈਂ ਘਰੇ ਵੀ ਜਾਣਾ, ਕੰਮ ਕਰਨਾ, ਉਹ ਲੈ ਕੇ ਜਾਣਾਗਾ।
ਕਿਹਨੂੰ ਲੈ ਕੇ ਜਾਣਾ? ਤੂੰ ਭੈਣਾ ਭੱਜਿਆ ਹੀ ਫਿਰਦਾ ਰਹਿਣਾ 24 ਘੰਟੇ।
ਲੈ ਹੋਰ ਹੁਣ ਤੈਨੂੰ ਪਤਾ ਤਾਂ ਹੈਗਾ।
ਨਹੀਂ ਬਸ ਖੇਤ ਹੁਣ ਨਿਬੜ ਗਿਆ ਤੇਰਾ ਕੰਮ?
ਓਏ ਮੈਂ ਕੰਮ ਕਰਿਆ।
ਕੀ ਕਰਿਆ?
ਮੈਂ ਕਰਿਆ ਬਸ ਕੰਮ, ਘਰੇ ਜਾ ਕੇ ਦੇਖ।
ਚੱਲ ਮੈਂ ਦੇਖਦਾ।
ਹਾਂ, ਨਾਲੇ ਆਪ ਵੀ ਡੱਕਾ ਹਿਲਾ ਲਿਆ ਕਰ, ਸਾਰੀਆਂ ਵੱਟਾਂ ਘੜਨ ਵਾਲੀਆਂ ਪਈਆਂ ਨੇਗੀਆਂ। ਕੱਲੇ ਮੇਰੇ ਆ ਕੇ ਖੇਤ ਨਾ ਬਸ, ਜਦੋਂ ਵੀ ਦੇਖ ਚੱਤੋ ਪੈਰ ਮੰਜਾ ਡਾਹੀ ਬੈਠਾ ਹੁੰਨਾਗਾ।
ਕਿਵੇਂ?
ਉਹ ਮੈਂ ਕਿਹਾ ਕੰਮ ਕਾਰ ਕਰ ਲਿਆ ਕਰ, ਮੈਂ ਜਾਣਾ ਹੈਗਾ।
ਨਾ ਮੇਰਾ ਸਾਲਿਆ ਮੇਰਿਆ, 2 ਘੰਟੇ ਵੀ ਨਹੀਂ ਤੇਥੋਂ ਚਲਿਆ ਗਿਆ।
ਉਹ ਆ ਗਿਆ ਕੋਈ ਨਾ ਮੈਂ।
ਕਮਾਲ ਦੀ ਗੱਲ ਆ, ਐਂ ਛਡਾ ਕੇ ਭੱਜਿਆ ਜਿਵੇਂ ਭੈਣਾ ਜੇਲ੍ਹ ਚੋਂ ਭੱਜਿਆ ਹੁੰਦਾ। ਉਹ ਥੋਡਾ ਬੁੜ੍ਹਾ ਕਰਦਾ ਇੱਥੇ ਆ ਕੇ ਕੰਮ। ਇੱਕ ਫੌਜੀ ਸਾਹਿਬ ਆ ਜਿਹੜੇ ਭੈਣਾ, ਉਹ ਪਤਾ ਨਹੀਂ ਕੱਲ੍ਹ ਦੇ ਗਏ ਵੇ ਆ, ਹਜੇ ਤੱਕ ਮੁੜੇ ਨਹੀਂ। ਕਰੋਗੇ ਕਮਾਈਆਂ ਤੁਸੀਂ। ਕਿਵੇਂ ਭੱਜ ਕੇ ਆਇਆ ਘਰ ਨੂੰ, ਐਂ ਦਾ 2-2 ਘੰਟੇ ਨਹੀਂ ਲਾ ਸਕਿਆ ਖੇਤ। ਆਹ ਕਿੱਧਰੋਂ ਆਉਂਦਾ ਮੋੜੀ ਪੱਟ? ਇਹਦੇ ਤਾਂ ਭੈਣਾ ਕੱਟੇ ਵੇ ਦਰਖਤ ਨਹੀਂ ਹਰੇ ਹੋਏ। ਇਹ ਭੈਣ ਆਪਣੀ ਬੀਹੀ ਚ ਕੀ ਕਰਦਾ ਫਿਰਦਾ? ਕਿਤੇ ਮੇਰਾ ਸਾਲਾ ਆਪਣੇ ਘਰੋਂ ਤਾਂ ਨਹੀਂ ਨਿਕਲਿਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਤੂੰ ਕਿੱਧਰੋਂ ਆਇਆ ਓਏ?
ਉਹ ਮੈਂ ਤਾਂ ਕੁੱਕੜ ਲੜਾਏ ਸੀ, ਉਹ ਦੇਖਣ ਗਿਆ ਸੀਗਾ।
ਉਹ ਭੈਣਾ ਨਿਆਣਾ ਤੂੰ।
ਲੈ, ਇਹ ਨਿਆਣੇ ਦੇਂਹਦੇ ਹੁੰਦੇ ਆ ਸਾਡੇ, ਮੇਰੇ ਅੱਖਾਂ ਨਹੀਂ।
ਉਹ ਯਾਰ ਕਮਾਲ ਕਰਤੀ, ਜਾਨਵਰਾਂ ਨੂੰ ਲੜਾ ਕੇ ਫਾਇਦਾ ਕੀ ਆ?
ਉਹ ਮੈਂ ਥੋੜਾ ਲੜਾਈ, ਮੈਂ ਦੇਖਣ ਗਿਆ ਸੀਗਾ।
ਤੂੰ ਲਈ ਚੱਲਿਆ ਕਰ ਸਵਾਦ। ਜਿਹੜਾ ਮਸਕਰੀ ਚ ਗੱਲ ਕਰਕੇ ਗਿਆ ਮੇਰਾ ਸਾਲਾ ਮੇਰਾ, ਕੁੱਕੜਾਂ ਦੀ ਤਾਂ ਹੀ ਲੜਾਈ ਹੋ ਸਕਦੀ ਯਾਰ। ਛੋਟਾ ਭੈਣਾ ਪਤਾ ਨਹੀਂ ਘਰੇ ਵੀ ਆ।
ਗੇਟ ਵੀ ਖੁੱਲਾ ਪਿਆ। ਛੋਟੇ ਓਏ, ਓ ਛੋਟੇ ਭਾਈ, ਛੋਟਾ ਕਿੱਧਰ ਗਿਆ?
ਉਹ ਤਾਂ ਹੈ ਨਹੀਂ ਜੀ, ਬਰਨਾਲੇ ਨੂੰ ਗਿਆ ਵੇ।
ਕੀ?
ਬਰਨਾਲੇ ਨੂੰ ਗਿਆ ਵਿਆ।
ਬਰਨਾਲੇ ਗਿਆ?
ਹਾਂਜੀ।
ਚੱਲ ਯਾਰ, ਸਾਲਾ ਮੇਰਾ ਮੋੜੀ ਆ ਭਾਈ ਪਾਣੀ।
ਆਓ ਪਿਆ ਤੌੜਾ ਜੀ, ਪੀ ਲਓ ਚੱਕ ਕੇ।
ਕੀ ਕੀ ਹੋ ਗਿਆ ਭਾਈ?
ਉਹ ਤੌੜੇ ਚ ਪੀ ਲਓ ਚੱਕ ਕੇ, ਮੈਥੋਂ ਨੀ ਕਿਸੇ ਨੂੰ ਪਾਣੀ ਪੂਣੀ ਦਿੱਤਾ ਜਾਂਦਾ।
ਕਿਉਂ, ਆਹ ਕੀ ਗੱਲ ਹੋ ਗਈ ਇਹ ਜਿਹਾ?
ਕੋਈ ਗੱਲ ਨਹੀਂ ਹੋਏਗੀ।
ਆ ਜਾਂਦੇ ਛੋਟੇ ਨੂੰ, ਕਰਦਾ ਗੱਲ। ਯਾਰ ਸਾਲਾ ਮੋੜੀ ਬੱਟ ਤਾਂ ਨਹੀਂ ਕਿਤੇ ਆ ਗਿਆ ਕਿਤੇ।
ਕਰਦੀਆਂ ਗੱਲ ਉਹਦੇ ਨਾਲ। ਕੋਈ ਆ ਜੇ।
ਲੈ, ਕੱਪੜੇ ਤੈਅ ਮਰੀ ਜਾਂਦੀ। ਕਿਵੇਂ ਸੁੱਖ? ਹਾਂ ਹੋ ਹੋ ਮਾਂ, ਕਿਉਂ ਡਿੱਗਦਾ ਫਿਰਦਾ? ਬੋਲੀ ਨੀ, ਕੀ ਗੱਲ ਹੋ ਗਈ?
ਠੀਕ ਆ, ਵਧੀਆ, ਕਹਿ ਤਾਂ ਤੇ ਵਧੀਆ।
ਐ ਮੂੰਹ ਜਿਹਾ ਬਣਾਇਆ, ਕੀ ਗੱਲ ਹੋ ਗਈ?
ਕਿ ਮੇਰੇ ਮੂੰਹ ਨੂੰ ਕੀ ਹੋਇਆ?
ਹਾਂ, ਤੇਰੇ ਮੂੰਹ ਤੇ ਕੁਝ ਨਹੀਂ ਹੋਇਆ। ਚਾਹ ਚੁ ਬਣਾ ਲਾ।
ਆਪ ਤਾਂ ਬਾਹਰ ਨਿਕਲ ਜਾਂਦੇ ਹੋ, ਮੈਨੂੰ ਕੀ ਬਣਾ?
ਚਾਹ ਚੁ ਬਣਾ ਲਾ।
ਆ ਸੋਡੀ ਚਾਹ ਨਹੀਂ ਲੋਟ ਆਉਂਦੀ ਸਾਰੀ ਦਿਹਾੜੀ। ਕਦੇ ਬਾਪੂ ਕਹਿੰਦਾ ਚਾਹ ਬਣਾ ਦੇ, ਕਦੇ ਵੱਡਾ ਕਹਿੰਦਾ ਚਾਹ ਬਣਾ ਦੇ, ਕਦੇ ਤੂੰ ਕਹਿੰਦਾ ਚਾਹ ਬਣਾ ਦੇ। ਮੈਥੋਂ ਨੀ ਕਿਸੇ ਚਾਹ ਚੂ ਬਣਦੀ।
ਮੈਨੂੰ ਕੀ ਹੋ ਗਿਆ?
ਬਣਾ ਲਓ ਆਪਦੀ ਚਾਹ।
ਆਹ ਤਾਂ ਚੰਗੀ ਭਲੀ ਛੱਡ ਕੇ ਗਿਆ ਸੀਗਾ।
ਮੈਥੋਂ ਨਹੀਂ ਬਣਦੀ ਚਾਹ ਚੂ। ਆਪ ਤਾਂ ਨਿਕਲ ਜਾਂਦੇ ਬਾਹਰ, ਮੈਨੂੰ ਇੱਥੇ ਜਿੰਦਾ ਲਾ ਕੇ ਤੁਰ ਜਾਂਦੇ ਹੋਗੇ।
ਓਏ ਹੁਣ ਫਿਰ ਹੋਰ ਤੈਨੂੰ ਜਿੱਥੇ ਜਿੱਥੇ ਜਾਂਦੇ ਆ ਉੱਥੇ ਨਾਲ ਲੈ ਜਾਂਦੇ ਆ, ਹੁਣ ਤੇ ਨਾਲ ਕਿੱਥੇ ਫਿਰੀਏ 24 ਘੰਟੇ?
ਜਦੋਂ ਤੈਨੂੰ ਮੈਂ ਕਿਹਾ ਸੀ ਮੈਨੂੰ ਸ਼ਹਿਰ ਲੈ ਚੱਲ।
ਉਹ ਜਿੱਥੇ ਗੇੜਾ ਹੋਇਆ ਸ਼ਹਿਰ ਦਾ ਲੈ ਜਾਂਗੇ, ਕੋਈ ਨਾ।
ਜਿੱਦੇ ਦੀ ਮੈਂ ਆਈ ਆਂ, ਅੰਦਰੋਂ ਬਾਹਰ ਨਹੀਂ ਕੱਢਿਆ।
ਉਹ ਤੈਂ ਬਾਹਰ ਨਿਕਲ ਕੇ ਕੀ ਕਰਨਾਗਾ?
ਆਹੋ।
ਤੇਰੇ ਕੋਲ ਘਰ ਦਾ ਕੰਮ, ਤੂੰ ਕੰਮ ਕਰਿਆ ਕਰ ਘਰੇ।
ਸ਼ੀਸ਼ੇ ਚੜਾ ਦੋ, ਅੰਦਰ ਹੀ ਬੈਠੀ ਰਿਹਾ ਕਰੂੰਗੀ। ਕੰਮ ਕਰ।
ਉਹ ਵੱਡਾ ਬਾਈ ਆ ਗਿਆ?
ਆਹੋ, ਆ ਗਿਆ, ਵੱਡਾ ਵੀ ਆ ਗਿਆ।
ਕਿੱਥੇ ਆ ਉਹ?
ਲੜ ਬੰਨਿਆ ਹੋਇਆ ਮੇਰੇ, ਖੋਲ ਲਾ।
ਉਹ ਕੀ ਗੱਲ ਹੋ ਗਈ ਆਪੂ? ਬਾਈ ਆ ਗਿਆ ਤੂੰ?
ਤੂੰ ਮੇਰੇ ਸਾਲਿਆ ਮੇਰੇ ਤੁਰਿਆ ਫਿਰਦਾ ਰਹਿਣਾ ਬਰਨਾਲੇ ਬਰਨੂਲੇ, ਕਦੇ ਕਿੱਧਰ ਲੰਘ ਗਿਆ, ਕਦੇ ਕਿੱਧਰ ਲੰਘ ਗਿਆ, ਕਿ ਨਾ ਤੇਥੋਂ ਖੇਤ ਕੰਮ ਹੁੰਦਾ, ਨਾ ਤੇਥੋਂ ਘਰੇ ਕੰਮ ਹੁੰਦਾ।
ਉਹ ਬਾਈ ਕਰੀ ਤਾਂ ਜਾਨਾ ਜਿਹੜਾ ਕੁਛ ਹੈਗਾ ਮੇਰੇ ਕੋਲ। ਹੁਣ ਕੀ ਗੱਲ ਕੀ ਹੋ ਗਈ? ਤੂੰ ਵੀ ਐ ਚੜਿਆ ਚੜਾਇਆ ਹੋਣਾ, ਤੂੰ ਵੀ ਚੜਿਆ ਚੜਾਇਆ ਹੋਣਾ, ਇਹ ਵੀ ਚੜੀ ਚੜਾਈ ਬੈਠੀ ਹੈ।
ਇਹਨੂੰ ਪੁੱਛ ਲਾ।
ਉਹ ਕੀ ਆ?
ਪੁੱਛ ਇਹਨੂੰ ਕੀ ਹੋਇਆ।
ਕੀ ਹੋ ਗਿਆ ਨੀ ਹੈ?
ਕਿਉਂ, ਮੈਨੂੰ ਕੀ ਹੋਣਾ? ਆਏ ਬੋਲਦਾ। ਹੁਣ ਕਰ ਦੂੰ ਫੋਨ, ਹੁਣ ਲੈ ਜਾਣਗੇ ਆ ਕੇ ਮੈਨੂੰ। ਬੈਠੇ ਰਹੋ ਫਿਰ।
ਚੱਲ ਫੋਨ ਫੋਨ ਕਰਦੀ ਕੋਈ ਨਾ, ਮੈਨੂੰ ਗੱਲ ਤਾਂ ਦੱਸ ਕੀ ਹੋ ਗਈ।
ਨਹੀਂ, ਮੈਂ ਤਾਂ ਫੋਨ ਕਰ ਦਿਆਂ, ਮੈਂ ਤਾਂ ਪਿੰਡ ਛੱਡਿਆ, ਮੈਂ ਨਹੀਂ ਰਹਿਣਾ ਹੈਗਾ।
ਪਰ ਤੂੰ ਕਰ ਲੈ ਚਾਹ, ਤੇਰੇ ਕੀ ਹੱਥ ਟੁੱਟੇ ਨੇ?
ਉਹ ਮੈਂ ਤਾਂ ਕਰ ਲੈਂਦਾ।
ਨਾਲੇ ਚਾਹ ਕਰਨ ਤੋਂ ਪਹਿਲਾਂ ਮੇਰੀ ਗੱਲ ਸੁਣ ਪਹਿਲਾਂ ਕੇ।
ਉਹ ਕੀ ਗੱਲ ਕੀ ਹੋ ਗਈ?
ਕੁਛ ਨਹੀਂ ਹੋਈ ਮੈਨੂੰ, ਮੈਂ ਤਾਂ ਪਿੰਡ ਜਾਣਾ ਬਸ, ਤੈਨੂੰ ਕਹਿ ਤਾ।
ਲੈ।
ਮੈਂ ਤਾਂ ਛੱਡਿਆ ਪਿੰਡ ਜਾਂ ਛੱਡਿਆ ਨਹੀਂ, ਉਹਨੂੰ ਫੋਨ ਕਰ ਦੇ ਮੇਰੇ ਭਰਾ ਨੂੰ, ਆਪੇ ਲੈ ਜਾਊਗਾ ਮੈਨੂੰ ਆ ਕੇ।
ਚੁੱਪ ਕਰਕੇ ਬਹਿ ਜਾ, ਪਿੰਡ ਛੱਡਿਆ।
ਮੈਂ ਨਹੀਂ ਰਹਿਣਾ, ਜਦ ਮੈਂ ਕਹਿ ਤਾ ਮੈਥੋਂ ਅੰਦਰ ਬੰਦਰ ਨਹੀਂ ਰਹਿ ਜਾਂਦਾ ਹੈਗਾ।
ਚਲ ਉੱਥੇ ਏਸੀ 'ਚ ਬੈਠ, ਕੋਈ ਨਾ ਮੈਂ ਆਉਣਾ।
ਮੈਂ ਨਹੀਂ ਬੈਠਣਾ ਏਸੀ 'ਚ, ਕੱਪੜੇ ਤੈਅ ਮਾਰਤੇ, ਮੇਰੇ ਤਾਂ ਸੂਟ ਪਾਏ ਪਏ ਨੇ, ਮੈਂ ਤਾਂ ਜਾਊਂਗੀ, ਮੈਂ ਨਹੀਂ ਰਹਿਣਾ ਹੈਗਾ, ਸਿੱਧੀ ਗੱਲ ਆ।
ਉਹ ਬਾਈ, ਇਹਨੂੰ ਕੀ ਕਹਤਾ ਦੱਸੋ?
ਉਹ ਮੈਂ ਕਾਹਨੂੰ ਕਿਹਾ?
ਹੋਰ ਕੀ ਨਹੀਂ ਕੁਛ ਕਿਹਾ ਹੈਗਾ?
ਉਹ ਆਹ ਮੂੜੀ ਪੱਟਣੀ ਉਹ ਤਾਂ ਉੱਚੇ ਚਵਾਰੇ ਵਾਲਾ ਦਾ।
ਉਹ ਭੈਣ ਦਾ ਖਸਮ ਇੱਥੇ ਕੀ ਕਰਦਾ ਫਿਰਦਾ ਸੀਗਾ?
ਉਹ ਮੈਨੂੰ ਇੱਥੇ ਮਿਲਿਆ ਖੇਤ ਆਉਂਦੇ ਨੂੰ।
ਉਹ ਬਾਈ, ਉਹਦੇ ਤਾਂ ਦਰਖਤ ਨਹੀਂ ਚਿੱਟੇ ਚਿੱਟੇ ਹਰੇ ਹੋਏ।
ਮੈਂ ਉਹੀ ਤਾਂ ਤੈਨੂੰ ਤਾਂ ਹੀ ਤਾਂ ਮੈਂ ਤੇਰੇ ਮਗਰ ਪੈਣਾ, ਮੈਂ ਕਿਹੜਾ ਉਹ ਤੇਰਾ ਕੋਈ ਦੁਸ਼ਮਣ ਆ? ਆਪਣੇ ਘਰ ਮਸਾ ਵੱਜਿਆ, ਠੀਕ ਹੈ ਨਾ?
ਮੈਂ ਉਹੀ ਤਾਂ ਕਹਿਣਾ ਗਾ।
ਮੈਂ ਤਾਂ ਹੀ ਤੈਨੂੰ ਕਿਹਾ ਕਿ ਤੂੰ ਬਰਨਾਲੇ ਬਰਨੂਲੇ ਘੱਟ ਰੱਖਿਆ ਕਰ ਖਿਆਲ ਤੇ ਇਹਨੂੰ ਨਾਲ ਲੈ ਕੇ ਜਾਇਆ ਕਰ।
ਬੜਾ ਹੈ ਭੈਣ ਦਾ ਯਾਰ।
ਉਹ ਕਹਿੰਦਾ ਕਿ ਮੈਂ ਦੇਖ ਕੇ ਆਇਆ ਮੁਰਗਿਆਂ ਦੀ ਬਾਜੀ।
ਓਏ ਮੁਰਗਿਆਂ ਦੀ ਬਾਜੀ ਕਿਉਂ ਇੱਥੇ ਕਿਹੜਾ ਮੁਰਗ?
ਮੁਰਗਿਆਂ ਦੀ ਲੜਾਈ ਲੜੂ, ਮੁਰਗਿਆਂ ਦੀ ਲੜਾਈ ਲੜੂਈ ਚੱਲਦੀ ਸੀ ਕੋਈ।
ਓਏ ਇੱਥੇ ਕਿਹੜੀ ਲੜਾਈ ਆ? ਲੜਾਈ ਤਾਂ ਆਪ ਆ ਗਿਆ ਉਹ ਭੈਣ ਦਾ ਮੇਰਾ ਸਾਲਾ ਹੋ ਕਿੱਥੋਂ।
ਫੇਰ ਉਹੀ ਤਾਂ ਗੱਲ ਆ। ਇਹਨੂੰ ਆ ਕੇ ਕਿਹਾ ਮਹਾ ਪਾਣੀ ਦੀ ਘੁੱਟ ਦੇ ਦੇ।
ਹਾਂ।
ਇਹ ਮਾਦੀ ਦੀ ਉਹਦੇ ਮਗਰ ਲੱਗ ਕੇ ਕਹਿੰਦੀ ਕਹਿੰਦੀ ਚੱਕ ਲਾ ਘੜੇ ਚ ਪਾਣੀ ਆਪ ਹੀ।
ਲੈ ਚੱਕ ਲਾ ਘੜੇ ਦਾ ਪਾਣੀ।
ਤੜਕੇ ਤਾਂ ਮੈਂ ਗਿਆ ਵਾ ਯਾਰ, ਮੈਂ ਉਹ ਪਸ਼ੂ ਥੋੜੋ ਆ। ਮੈਂ ਕੀ ਸੋਥੋਂ ਹਿੱਸਾ ਲੈਣਾ?
ਉਹ ਬਾਈ ਚੱਲ ਕੋਈ ਨਾ, ਤੂੰ ਠੰਡਾ ਰਹਿ, ਮੈਂ ਕਰਦਾ।
ਉਹ ਠੰਡਾ ਤਾਂ ਰਹਿ, ਇਹ ਤਾਂ ਸਾਰੇ ਤੈਨੂੰ ਪਤਾ ਨਹੀਂ ਲੋਕਾਂ ਦਾ।
ਉਹ ਮੈਨੂੰ ਪਤਾ ਵੀ ਲੋਕ ਤਾਂ ਘਰ ਪੱਟਣ ਵਾਲੇ ਹੁੰਦੇ ਨੇ, ਆਪਾਂ ਘਰ ਬਚਾ ਕੇ ਰੱਖਣਾਗਾ।
ਫੇਰ ਇਹਨੂੰ ਬੜਿਆ ਕੇ ਜੇ ਸਮਝਾ ਦੇਗਾ, ਉਹ ਇਹੋ ਜਿਹੇ ਬੰਦੇ ਨੂੰ ਘਰੇ ਨਹੀਂ ਵੜੀਦਾ।
ਆਹੋ, ਬਾੜੀ ਦਾ ਹੁੰਦਾ ਮੇਰੇ ਸਾਲੇ ਨੂੰ, ਮੈਂ ਜਾਣਾ ਉਹਨਾਂ ਦੇ ਘਰੇ ਹੁਣੀ ਹੁਣੀ ਕਰਕੇ ਆਉਣਾ ਉਹਦੀ ਚੈਟੋ।
ਉਹ ਕਾਰ ਉਹ ਤੂੰ ਛੱਡ ਹੁਣ ਤਾਂ।
ਉਹ ਨਹੀਂ, ਅੱਜ ਤਾਂ ਅੱਜ ਇੰਨੀ ਗੱਲ ਕਰਕੇ ਕੱਲ੍ਹ ਨੂੰ ਹੋਰ ਗੱਲ ਕਰਨ ਆਊਗਾ।
ਆਪਣੇ ਕੋਲੇ ਪ੍ਰੂਫ ਹੈ ਨਹੀਂ ਨਾ ਕੋਈ।
ਹਾਂ, ਪ੍ਰੂਫ ਹੈ ਨਹੀਂ ਮੇਰੇ ਸਾਲ ਦੇ ਪ੍ਰੂਫ ਤਾਂ ਮੈਂ।
ਇਧਰੋਂ ਇਹ ਨਹੀਂ ਮੰਨਣੀ, ਇਹ ਕੀ ਮੰਨ ਜੂ?
ਚੱਲ ਤੂੰ ਠੰਡਾ ਰਹਿ, ਮੈਂ ਨਾ ਕਰਦਾ ਗੱਲ, ਉੱਥੇ ਏਸੀ ਬੈਠੀ ਆ ਉਹ। ਚੱਲ ਬਾਈ, ਉਹ ਬੈਠੀ ਆ ਏਸੀ ਚ, ਮੈਂ ਜਾਣਾ ਉਹਦੇ ਕੋਲ ਕਰਦਾ ਗੱਲ ਬੜਿਆ।
ਪੁੱਤ ਮੈਂ ਤੁਹਾਡਾ ਕੋਈ ਦੁਸ਼ਮਣ ਨਹੀਂ, ਤੂੰ ਮੇਰੇ ਜਵਾਕਾਂ ਵਰਗਾ ਮੇਰਾ ਛੋਟਾ ਭਾਈ ਆ। ਉਹ ਮੇਰੇ ਜਵਾਕਾਂ ਵਰਗੀ ਆ, ਮੇਰੀ ਭਰਜਾਈ ਆ ਛੋਟੀ, ਮੇਰੇ ਜਵਾਕਾਂ ਵਰਗੀ ਆ, ਸਮਝ ਗਿਆ ਨਾ?
ਹਾਂ ਬਾਈ।
ਮੈਂ ਤਾਂ ਤੇਰੇ ਮਗਰ ਪੈਣਾ ਕਿ ਤੂੰ ਕੁਛ ਜ਼ਿੰਦਗੀ 'ਚ ਕਰ ਸਕੇ।
ਬਾਈ ਮੈਂ ਇਹੀ ਗੱਲ ਤਾਂ ਮੈਂ ਸੋਚਦਾਗਾ।
ਠੀਕ ਹੈ ਨਾ?
ਚੱਲ ਤੂੰ ਹੁਣ ਟੈਨਸ਼ਨ ਨਾ ਲੈ, ਮੈਨੂੰ ਇੱਕ ਵਾਰੀ ਉਹ ਤੋਂ ਮਾੜਾ ਜਿਹਾ ਪਤਾ ਲਾ ਲੈਣ ਦੇ ਵੀ ਕੌਣ ਆਇਆ ਸੀ।
ਹਾਂ, ਆਹੋ, ਪਤਾ ਕਰ ਇਹਨੂੰ, ਨਾਲੇ ਪਤਾ ਕਰ ਉਹਦਾ ਸਾਲੇ ਦਾ।
ਬਸ ਕੋਈ ਨੀ, ਤੂੰ ਬੜਾ ਹੈ ਮੇਰਾ ਸਾਲਾ, ਰੱਬ ਲੈਣ ਆਇਆ ਨਾ ਲੋਕਾਂ ਨੂੰ, ਮੇਰੇ ਸਾਲਿਆਂ ਨੂੰ ਵਸਣ ਹੀ ਨਹੀਂ ਦਿੰਦੇ ਕਿਤੇ ਪਾਸੇ, ਕਿਸੇ ਦਾ ਘਰ ਵਸਿਆ ਤਾਂ। ਮੈਂ ਜਾਣਾ ਤੇ ਕੋਲ ਖੜ ਜਾ।